ਸਤਨਾਮ। ਬੋਲਣਾ ਜੀ ਸਦਾ ਸਤਿਨਾਮ। ਪਦੇ ਸਤਿਗੁਰੂ ਰਵਿਦਾਸ ਜੀਓ ਕੇ। ਤਿਸ ਬਿਨ ਦੂਸਰ ਅਵਰ ਨਾ, ਨਿਰੰਕਾਰ ਕੋ ਦੇਖ। ਅਮਰ ਅਜਰ ਭਰਪੂਰ ਗੁਰ, ਘਟ ਘਟ ਮੋਹ ਸੁਲੇਖ। ਨਿਰੰਕਾਰ ਸਦ ਸਦੀਵ ਸੋਏ, ਸਾਹਿਬ ਸਰਬ ਵਿਸ਼ੇਸ਼। ਸ਼ਰਧਾ ਸੇ ਪ੍ਰੀਤਮ ਮਿਲੇ, ਪਾਵਤ ਸਰਬ ਹੀ ਭੇਖ। ਤਾਪ ਤਪੇ ਮਨ ਮਾਰ ਕੇ, ਹੋਤ ਜਾਤ ਹੈ ਸ਼ੀਵ। ਉਦਾਸ ਰਹੇ ਸੰਸਾਰ ਮੇ, ਬਹੁ ਬਯੰਤ ਹੀ ਜੀਵ। ਆਤਮ ਦੇਰ ਵਸਾਇਆ, ਹਿਰਦੇ ਮੇ ਕਰ ਵਾਸ। ਜਗ ਮੇ ਆਇਆ ਸੁਫਲ ਹੈ, ਕਹਿਤ ਭਇਓ ਰਵਿਦਾਸ। ਆਤਮ ਦੇਰ ਵਸਾਇਆ, ਹਿਰਦੇ ਮੇ ਕਰ ਵਾਸ। ਜਗ ਮੇ ਆਇਆ ਸੁਫਲ ਹੈ, ਕਹਿਤ ਭਇਓ ਰਵਿਦਾਸ। ਸਤਨਾਮ। ਬੋਲਣਾ ਜੀ ਸਦਾ ਹੀ ਸਤਨਾਮ। ਤੋ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭੇਖ ਭਗਵਾਨ ਕੀ ਜੈ। ਬੋਲਣਾ ਜੀ ਸਤਨਾਮ, ਸਦਾ ਹੀ ਸਤਨਾਮ।